ਸਰ, ਸੇਵਾ ਹੋ ਰਹੀ ਹੈ।
ਹਾਲ ਤਾਂ ਇੱਕ ਕਹਾਵਤ ਹੈ ਵੀ ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ, ਹੁਣ ਤਾਂ ਉਹ ਹੋ ਰਿਹਾ। ਬੋਟ 'ਚ ਘੁੰਮ ਰਹੇ ਨੇ, ਵੀਡੀਓਗ੍ਰਾਫੀ ਹੋ ਰਹੀ ਹੈ। ਯਾਰ ਲੋਕ ਡੁੱਬ ਰਹੇ ਨੇ, ਇਹਨਾਂ ਨੂੰ ਵੀਡੀਓਗ੍ਰਾਫੀ ਦੀ ਪਈ ਹੋਈ ਹੈ।
ਸਰਕਾਰਾਂ ਤੇ ਐਨਜੀਓਜ਼ ਆਪਣੀਆਂ ਕੰਮ ਕਰ ਰਹੀਆਂ ਨੇ।
ਹਾਂ,
ਤੁਸੀਂ ਇਹ ਗੱਲ ਕਹਿ ਰਹੇ ਕਿ ਦੋਨੇ ਇੱਕੋ ਜਿਹੇ ਨੇ, ਦੋਨੇ ਇੱਕੋ ਜਿਹੀਆਂ ਕਿੱਦਾਂ ਹੋਈਆਂ? ਸਰਕਾਰਾਂ ਨੇ ਆਪਣਾ ਕੰਮ, ਹਾਂ
ਸਭ ਦਾ ਕੰਮ ਹੈ, ਸਭ ਦਾ ਕੰਮ ਹੈ ਫੰਡ ਇਕੱਠੇ ਕਰਨਾ। ਸਹੀ ਗੱਲ ਹੈ ਵੀ ਸਾਡਾ ਸਭ ਦਾ ਵਿਸ਼ਵਾਸ ਖਤਮ ਹੋ ਚੁੱਕਿਆ ਹੈ, ਕਿਸੇ ਐਨਜੀਓ ਤੇ ਕੋਈ ਵਿਸ਼ਵਾਸ ਨਹੀਂ ਹੈ।
ਨਹੀਂ, ਬਹੁਤ ਐਨਜੀਓਜ਼ ਨੇ ਜੋ ਬਹੁਤ ਚੰਗੀ ਚੰਗੀ ਤਰੀਕੇ ਨਾਲ ਕੰਮ ਕਰਦੇ।
ਕਿਵੇਂ ਫਿਲਟਰ ਕਿਵੇਂ ਕਰੀਏ, ਕਿਹੜੀ ਕਿੰਨੀ ਕੁ ਹੈ? ਜਿਹੜੀ ਚੀਜ਼ ਦੀ ਲੋੜ ਪੈਣੀ ਹੈ ਉਹਦੀ ਕਿਸੇ ਕਿੰਨੀ ਕੁ ਐਨਜੀਓ ਨੇ ਤਿਆਰੀ ਕੀਤੀ ਹੈ? ਇੱਟਾਂ ਦੀ, ਘਰ ਬਣਾਉਣੇ ਨੇ, ਸੀਮੈਂਟ ਦੀ, ਲੇਬਰ ਦੀ, ਮਿਸਤਰੀਆਂ ਦੀ, ਮਕੈਨਿਕਾਂ ਦੀ, ਤੇ ਜਿਹੜੇ ਖੇਤ ਸਹੀ ਕਰਨੇ ਨੇ ਉੱਥੇ ਡੀਜ਼ਲ ਲੱਗੂਗਾ, ਟਰੈਕਟਰ ਚਾਹੀਦੇ ਨੇ, ਕਰਾਹੇ ਨੇ, ਮਸ਼ੀਨਾਂ ਨੇ, ਉਹਦੀ ਕਿਸੇ ਦੀ ਕੋਈ ਤਿਆਰੀ ਨਹੀਂ। ਲੋਕ ਸਿਰਫ ਹੜ੍ਹਾਂ ਨੂੰ ਨਾ ਟੂਰਿਜ਼ਮ ਵਾਂਗੂ ਵਰਤ ਕੇ ਕਹਿਣਗੇ ਵੀ ਅਸੀਂ ਸੇਵਾ ਕਰਿਆ ਏ, ਜਿੰਨਾ ਕੁ ਸਾਡੇ ਕੋਲ ਤੇ ਅਸੀਂ ਲਾਤਾ, ਹੁਣ ਚੱਲੇ ਅਸੀਂ ਘਰ। ਜਿੱਦੇ ਨੂੰ ਲੋੜ ਪੈਣੀ ਉਦੋਂ ਉੱਥੇ ਕੋਈ ਨਹੀਂ ਹੁੰਦਾ। ਪ੍ਰਸ਼ਾਦੇ ਦੀ ਬੇਅਦਬੀ ਤੱਕ ਹੋ ਰਹੀ ਹੈ, ਖਰਾਬ ਹੋ ਰਿਹਾ ਹੈ। ਜਿਹੜਾ ਸੁੱਕਾ ਰਾਸ਼ਨ ਹੈ ਉਹਨੂੰ ਕੁਛ ਮਾੜੇ ਲੋਕ ਇਕੱਠਾ ਕਰ ਰਹੇ ਨੇ, ਜਮਾਖੋਰੀ ਕਰੀ ਜਾ ਰਹੇ ਨੇ, ਵੇਚਣ ਤੱਕ ਉਤਾਰੂ ਹੋਏ ਪਏ ਨੇ ਵੀ ਵੇਚੀ ਵੀ ਜਾਂਦੇ। ਜਿਹੜੇ ਲੋੜਵੰਦ ਨੇ ਉੱਥੇ ਪਹੁੰਚਦਾ ਨਹੀਂ ਹੈ। ਜਿਹੜਾ ਪਿੰਡ ਜਾਂ ਜਿਹੜਾ ਘਰ ਦੋ ਕਿਲੋਮੀਟਰ ਦੂਰ ਡੁੱਬਿਆ ਹੋਇਆ ਉੱਥੇ ਕਿੱਥੇ ਰਾਹਤ ਜਾਣੀ ਹੈ? ਲੋਕ ਉੱਥੇ ਸੜਕ ਤੇ ਬੈਠੇ ਨੇ ਵੀ ਲਿਆਓ ਜੀ ਲਿਆਓ, ਆ ਸਾਡੇ ਘਰ ਦੂਰ ਨੇ ਪਾਣੀ 'ਚ, ਸਾਨੂੰ ਫੜਾਓ ਤੇ ਅਸੀਂ ਜਾਈਏ। ਆ ਕਿੰਨੇ ਚੈਨਲਾਂ ਤੇ ਜਲੂਸ ਨਿਕਲ ਰਿਹਾ ਲੋਕਾਂ ਦਾ,
ਮਾਤਾ ਦੇ ਘਰੇ ਜਾਣ ਕਿਵੇਂ ਥੈਂ ਸੌਦੇ ਦੀਆਂ ਲਾਈਆਂ ਨਾ ਖਾਂਦੀ ਤਾਂ ਗੁਰਦਾਰਿਓ।
ਲੜੋ ਲੜਾਈਆਂ ਹੋ ਰਹੀਆਂ ਨੇ, ਕ੍ਰਿਮੀਨਲ ਲੋਕ, ਜਮਾਖੋਰ ਲੋਕ ਫਰੰਟ ਤੇ ਆ ਕੇ ਲੁੱਟੀ ਜਾਂਦੇ ਨੇ। ਜਿਹੜੇ ਬੰਦੇ ਨੇ ਸਾਰੀ ਉਮਰ ਆਪਦੇ ਹੱਥੀਂ ਦਿੱਤਾ ਹੋਵੇ ਨਾ, ਤੇ ਉਹਨੂੰ ਹਰਵਿੰਦਰ ਜੀ ਕਿਸੇ ਮੂਹਰੇ ਹੱਥ ਅੱਡਣੇ ਬਹੁਤ ਔਖੇ ਹੁੰਦੇ ਨੇ।
ਸੌਦੇ ਵਾਲੇ ਅਜੇ ਨਾ ਆਓ, ਹਾਂ, ਬਾਕੀ ਸਾਨੂੰ ਅਜੇ ਸਾਨੂੰ ਲੋੜ ਆ ਕਿ ਅਜੇ ਪੱਠੇ ਦਾਣੇ ਦੀ ਲੋੜ ਆ।
ਸੌਦੇ ਵਾਲੇ ਨਾ ਆਉਣ।
ਮੈਂ ਖੁਦ ਫਲੱਡ ਏਰੀਏ 'ਚ ਗਿਆ, ਨਹੀਂ ਲੈਂਦੇ ਲੋਕ ਜ਼ਮੀਨ ਵਾਲੇ ਨਾ, ਉਹ ਕਹਿ ਦਿੰਦੇ ਨੇ ਵੀ ਨਹੀਂ ਜੀ ਨਹੀਂ, ਸਾਡੇ ਕੋਲ ਹੈਗਾ, ਸਾਨੂੰ ਪਤਾ ਵੀ ਇੱਥੇ ਫਲੱਡ ਆ ਸਕਦਾ, ਸਾਡਾ ਇਹਨਾਂ ਕੋਲ ਬੰਦੋਬਸਤ ਹੁੰਦਾ।
ਨਹੀਂ ਲੈਂਦੇ। ਸਰ, ਤੁਹਾਨੂੰ ਲੱਗਦਾ ਕਿ ਲੋਕ ਇਹ ਬਹੁਤੇ ਲੋਕ ਤਾਂ ਇਸ ਕਰਕੇ ਵੀ ਨਹੀਂ ਜਾਂਦੇ ਕਿ ਸ਼ਾਇਦ ਸਾਡੀ ਵੀਡੀਓ ਬਣ ਜੂਗੀ, ਅਸੀਂ ਸਾਡੀ ਫੋਟੋ ਖਿੱਚੀ ਜਾਊਗੀ?
ਇਹ ਉਸ ਤੋਂ ਵੱਡਾ ਜਲੂਸ ਕੱਢਿਆ ਜਾਂਦਾ ਕਿਸੇ ਦਾ ਵੀ ਜੇ ਤੁਸੀਂ ਕਿਸੇ ਦੀ ਮਦਦ ਕਰ ਵੀ ਦਿੱਤੀ ਤਾਂ ਉਸ ਤੋਂ ਬਾਅਦ ਉਹਨੂੰ ਗਾ ਦਿੱਤਾ ਜਾਂਦਾ। ਮਦਦ ਕਿੱਥੇ ਕਰਨੀ ਚਾਹੀਦੀ ਹੈ? ਹੁਣ ਸਵਾਲ ਇਹ ਹੈ ਵੀ ਅਸੀਂ ਕਰੀਏ ਤਾਂ ਕਰੀਏ ਕੀ? ਸਾਡੇ ਕੋਲ ਕੋਈ ਯੋਜਨਾਬੰਦੀ ਹੈ ਨਹੀਂ ਵੀ ਇੰਨੇ ਕਿਲੋਮੀਟਰ ਤੱਕ ਆਹ ਜਥੇਬੰਦੀ ਦੇਖੋ, ਇੰਨੇ ਕਿਲੋਮੀਟਰ ਤੱਕ ਆਹ ਦੇਖੋ। ਕੋਈ ਹਰ ਕੋਈ ਚਾਹੁੰਦਾ ਵੀ ਮੈਂ ਫਲੱਡ ਦੇ ਵਿੱਚ ਜਾ ਕੇ ਖੜਨਾ, ਟੂਰਿਜ਼ਮ ਹੈ, ਵਿੱਚ ਜਾ ਕੇ ਖੜਨਾ ਚਾਹੁੰਦੇ ਨੇ। ਹਰ ਕਹਿੰਦਾ ਵੀ ਮੈਂ ਤਾਂ ਵਿੱਚ ਸਿਰੇ ਜਾਊਂ। ਜਿੱਥੇ ਨਹੀਂ ਸਮਾਨ ਜਾਂ ਤਾਂ ਡੰਪ ਹੋ ਜਾਂਦਾ ਜਾਂ ਪਹੁੰਚਦਾ ਨਹੀਂ। ਕਿਉਂ? ਪਲੈਨਿੰਗ ਕੋਈ ਨਹੀਂ ਹੈ, ਕੋਈ ਚੇਨ ਨਹੀਂ ਬਣਾਈ ਹੋਈ, ਕੋਈ ਭਰੋਸੇਯੋਗ ਲੋਕ ਨਹੀਂ ਵੀ ਲਿਆਓ ਤੁਹਾਡੀ ਦਿੱਤੀ ਹੋਈ ਚੀਜ਼ ਅਸੀਂ ਅੱਗੇ ਪਹੁੰਚਾਵਾਂਗੇ।